ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਸ਼ਹਿਰ ਦੇ ਨਾਲ ਲੱਗਦੇ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਨਾਲ ਸਰਹੱਦੀ ਪਿੰਡਾਂ ਵਿੱਚ ਹੜ੍ਹ ਵਰਗੇ ਹਾਲਾਤ ਬਣ ਗਏ ਹਨ। ਕਈ ਹਜ਼ਾਰ ਏਕੜ ਜ਼ਮੀਨ ਵਿੱਚ ਸਤਲੁਜ ਦਾ ਪਾਣੀ ਫਿਰ ਗਿਆ ਹੈ ਤੇ ਕਈ ਪਿੰਡਾਂ ਦੇ ਲੋਕ ਘਰ-ਬਾਰ ਛੱਡਣ ਨੂੰ ਮਜਬੂਰ ਹੋ ਰਹੇ ਹਨ ਅਤੇ ਕੁਝ ਘਰ-ਬਾਰ ਛੱਡਣ ਦੀ ਤਿਆਰੀ ਕਰ ਰਹੇ ਹਨ। ਇੱਥੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਪਾਣੀ ਆ ਜਾਣ ਕਾਰਨ ਉਹਨਾਂ ਦਾ ਰਹਿਣਾ ਮੁਸ਼ਕਲ ਹੋ ਗਿਆ ਹੈ। ਲੋਕਾਂ ਨੇ ਕਿਹਾ ਕਿ ਪ੍ਰਸ਼ਾਸਨ ਹਾਲੇ ਤੱਕ ਮਦਦ ਲਈ ਨਹੀਂ ਪੁੱਜਿਆ ਹੈ, ਕੋਈ ਵੀ ਸਰਕਾਰੀ ਅਧਿਕਾਰੀ ਨਹੀਂ ਪੁੱਜਿਆ ਹੈ। ਲੋਕਾਂ ਨੇ ਰਾਸ਼ਨ ਅਤੇ ਹਰੇ ਚਾਰੇ ਦੀ ਮੰਗ ਕਰਦਿਆਂ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਨੂੰ ਇੰਨੀ ਕੁ ਮੰਗ ਹੈਗੀ ਹੈ ਕਿ ਇਹ ਪਾਣੀ ਪੂਰਾ ਆਂਦਾ, ਇੱਥੇ ਤੱਕ ਆਂਦਾ ਜੀ। ਪਾਣੀ ਟੱਪ ਕੇ ਫਿਰ ਅਸੀਂ ਆਦੇ ਘਰਾਂ 'ਚ ਵੜਨੇ ਆ ਤੇ ਘਰਾਂ 'ਚ ਇੰਨਾ ਇੰਨਾ ਪਾਣੀ ਹੈਗਾ ਤੇ ਮੰਜਿਆਂ ਦੇ ਉੱਤੇ ਬੰਨ੍ਹ ਕੇ ਮੰਜੇ ਫਿਰ ਸੌਂਦੇ ਅਸੀਂ। ਦੇਖ ਲਓ ਤੁਸੀਂ ਇਹ ਕਿੰਨਾ ਗਲਤ ਹੋਈ ਜਾਂਦਾ ਸਾਡੇ ਨਾਲ। ਤੇ ਇਹ ਸੜਕ ਪੂਰੀ ਕਰਾ ਕੇ ਦੋਗੇ ਸਾਡੇ ਘਰ ਤੱਕ ਤਾਂ ਵਧੀਆ ਹੋ ਜਾਏਗਾ, ਸਾਡਾ ਕੋਈ ਵੀ ਨਹੀਂ ਜਾਣਾ। ਜੇ ਸੜਕ ਇੱਕ ਗਲੀ 'ਚ ਬਣੀ ਹੋਵੇ ਤਾਂ ਵੀ ਤਾਂ ਪੂਰੀ ਕਰਾਉਂਦੇ ਜੇ, ਇੱਕ ਰੋਡ ਤੇ ਪੂਰੀ ਕਰਾ ਦਿਓ, ਦਰਿਆ 'ਚ ਪੂਰੀ ਕਰਾ ਦਿਓ, ਬੜੀ ਮਿਹਰਬਾਨੀ ਹੋਏਗੀ। ਆਹ ਦੇਖ ਲਓ, ਅਸੀਂ ਪਾਣੀ ਚੱਲੇ ਆਦੇ ਘਰੇ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ ਹੈ ਸਰ।
ਹਾਂਜੀ।
ਮੈਂ ਜਥੇਦਾਰ ਕਿਸ਼ੋਰ ਸਿੰਘ ਦਾ ਬੇਟਾ ਜੀ। ਤੇ ਆਹ ਏਰੀਆ ਤੁਸੀਂ ਦੇਖ ਰਹੇ ਹੋ, ਇਹ ਹੜ੍ਹਾਂ ਦੇ ਕਾਰਨ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਹੈ। ਇੱਥੇ ਤੁਸੀਂ ਨਜ਼ਰ ਇੱਥੇ ਕੈਮਰੇ ਦੀ ਘੁਮਾਓ ਤੁਸੀਂ, ਇੱਥੋਂ ਤਿੰਨ ਕਿਲੋਮੀਟਰ ਤੱਕ ਦੋਨਾ ਨਾਨਕਾ ਹੈ ਜੀ, ਤਿੰਨ ਕਿਲੋਮੀਟਰ ਤੱਕ ਨੁਕਸਾਨ ਹੈ ਜੀ ਬਹੁਤ ਜ਼ਿਆਦਾ।
ਜੀ।
ਆਹ ਪੁਲ ਘੁਬਾਇਆ ਸਾਹਿਬ ਦੀ ਦੇਣ ਹੈ ਜੀ, ਉਹਨਾਂ ਦੇ ਕਾਰਨ ਬਣਿਆ ਜੀ। ਪਰ ਹੁਣ ਇਸ ਟਾਈਮ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅੱਠ ਮਹੀਨੇ ਦੇ ਕਰੀਬ ਹੋ ਗਏ, ਇਹ ਇਹ ਕੋਈ ਸੜਕ ਨਹੀਂ ਬਣੀ ਜਿਹੜੀ ਪੱਕੀ ਸੜਕ ਇਹ ਪਿੰਡਾਂ ਨੂੰ ਜੋੜਨ ਵਾਸਤੇ ਬਣਨੀ ਚਾਹੀਦੀ ਸੀ।
ਜੀ।
ਇਹ ਸੜਕ ਨਾ ਹੋਣ ਕਾਰਨ ਕਿ ਵੀ ਅਸੀਂ ਸਾਨੂੰ ਹੁਣ ਪਾਣੀ ਦੇ ਵਿੱਚ ਦੀ ਲੰਘਣਾ ਪਊਗਾ। ਸਾਨੂੰ ਨਹੀਂ ਪਤਾ ਇੱਥੇ ਪਾਣੀ ਕਿੰਨਾ ਵੱਡਾ ਹੋਊਗਾ, ਪਰ ਅਸੀਂ ਘਰ ਜਾਣਾ, ਸਾਡਾ ਇੱਥੇ ਨਾਲ ਘਰ ਹੈ ਤੇ ਸਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਜੀ।
ਕਿਹੜਾ ਘਰ ਹੈ ਤੁਹਾਡਾ?
ਸਾਡਾ ਇੱਥੇ ਸਾਹਮਣੇ ਸਰ, ਦੇਖੋ, ਇਹ ਸਾਡੀਆਂ ਢਾਣੀਆਂ ਜੀ।
ਉਹ ਸਾਹਮਣੇ ਤੁਹਾਡੀ ਢਾਣੀ ਹੈ ਜੀ?
ਹਾਂਜੀ ਸਰ।
ਜੀ ਸਰ, ਹਾਂਜੀ।
ਸ- ਇਹ ਘੁਬਾਏ ਦੀ ਦੇਣ ਪੁਲ। ਉਦੋਂ ਬਾਅਦ ਜਿਹੜੀਆਂ ਸਰਕਾਰਾਂ ਦਾ ਮੇਨ ਕੰਮ ਸੀ ਸੜਕ ਬਣਾਉਣੀ, ਰਸਤੇ ਨੂੰ ਜੋੜਨਾ, ਨਹੀਂ ਜੋੜਿਆ ਗਿਆ ਜੀ। ਇਹਦੇ ਕਰਕੇ ਬਹੁਤ ਜ਼ਿਆਦਾ ਜ਼ਿਮੀਂਦਾਰ ਪਿੰਡਾਂ ਨੂੰ ਮੁਸ਼ਕਲ ਆ ਰਹੀ। ਸ਼ਹਿਰ ਹਰੇਕ ਸਮਾਨ ਦੀ ਰਿੱਝੀ ਦੀ ਵੀ ਜ਼ਰੂਰਤ ਆ, ਲਿਆ ਨਹੀਂ ਸਕਦੇ, ਕਿਉਂਕਿ ਕਾਰਨ ਇਹ ਜੋੜ ਹੀ ਨਹੀਂ, ਮਤਲਬ ਕਿ ਜਿਹੜੀ ਸੜਕ ਨਾਲ ਹੀ ਨਹੀਂ ਜੁੜਿਆ ਆ। ਠੀਕ ਹੈ। ਇੱਥੋਂ ਹੁਣ ਘੱਟੋ ਘੱਟ ਇੱਥੋਂ ਤਿੰਨ ਕਿਲੋਮੀਟਰ ਤੇਜਰਵੇਲਾ ਹੈ ਜੀ, ਤਿੰਨ ਕਿਲੋਮੀਟਰ ਦੋਨਾ ਨਾਨਕਾ ਪਿੰਡ ਹੈ ਜੀ। ਦੋਨੇ ਪਿੰਡ ਸ਼ਹਿਰ ਦੇ ਨਾਲੋਂ ਟੁੱਟ ਚੁੱਕੇ ਹੈ ਜੀ। ਜਿਹੜਾ ਇਹ ਸ਼ਾਰਟਕਟ ਰਸਤਾ ਸੀ, ਬੱਚਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੈ, ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ। ਦੇਖੋ, ਜਿਹੜਾ ਮਾਲੀ ਨੁਕਸਾਨ ਹੋਇਆ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ।
ਕਿੰਨੀ ਜ਼ਮੀਨ ਜਿਹੜੀ ਤੁਹਾਡੀ ਹੈਗੀ ਡੁੱਬ ਚੁੱਕੀ ਹੈ ਪਾਣੀ ਦੇ ਵਿੱਚ?
ਦੇਖੋ, ਸਾਡੀ ਤਾਂ ਜਿੰਨੀ ਜ਼ਮੀਨ ਸੀ ਸਾਰੀ ਡੁੱਬ ਚੁੱਕੀ ਹੈ ਜਿੰਨੀ।
ਜੀ।
ਬਾਕੀ ਇੱਥੇ ਤੁਸੀਂ ਨਜ਼ਰ ਕੈਮਰਾ ਘੁਮਾਓ, ਇੱਥੋਂ ਲੈ ਕੇ ਦੋਨਾ ਨਾਨਕਾ ਪਿੰਡ ਤੱਕ ਜਿੰਨੇ ਵੀ ਖੇਤ ਹੈ ਸਾਰੇ ਖਤਮ ਹੋ ਚੁੱਕੇ ਹੈ।
ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਅੰਦਾਜ਼ੇ ਨਾਲ ਆਪਾਂ ਜ਼ਿਮੀਂਦਾਰ ਹੋ, ਤੁਹਾਨੂੰ ਪਤਾ ਹੋਊਗਾ ਕਿ ਕਿੰਨੇ ਕਿੰਨੇ ਫੁੱਟ ਪਾਣੀ ਜਿਹੜਾ ਖੇਤ ਵਿੱਚ ਖੜਾ ਹੈ?
ਦੇਖੋ ਜੀ, ਜਿੱਥੇ ਜਿੱਦਾਂ ਆਹ ਦੇਖੋ ਨੀਵਾਂ ਜਿਹੜਾ ਏਰੀਆ ਹੈ, ਇੱਥੇ ਤਾਂ ਬੰਦੇ ਨੂੰ ਤੁਰ ਕੇ ਲੰਘਣਾ ਵੀ ਬੜਾ ਮੁਸ਼ਕਲ ਹੈ।
ਜੀ।
ਕੁਛ ਉੱਚਾ ਏਰੀਆ ਹੈ, ਉਹ ਵੀ ਨੁਕਸਾਨਿਆ ਗਿਆ, ਕਿਉਂਕਿ ਪਾਣੀ ਚਾਹੇ ਮਾੜਾ ਮਾੜਾ ਨਜ਼ਰ ਆ ਰਿਹਾ ਝੋਨਾ, ਪਰ ਪਿੱਛੋਂ ਕਹਿ ਰਹੇ ਪਾਣੀ ਹੋਰ ਆਉਣ ਦੀ ਸੰਭਾਵਨਾ ਹੈ, ਉਹਦੇ ਕਰਕੇ ਇਹ ਵੀ ਖਤਮ ਹੋ ਜਾਊਗਾ।
ਹਮ।
ਦੇਖੋ ਜੀ, ਇੱਕ ਕਿੱਲੇ ਮਗਰੋਂ ਨੁਕਸਾਨ ਦੇਖੋ ਜੀ, ਇੱਕ ਤਰ੍ਹਾਂ ਵੀ ਪੰਜਾਹ ਸੱਠ ਹਜ਼ਾਰ ਦੀ ਫਸਲ ਕਰੀਬ ਕਿੱਲੇ ਦੀ ਹੁੰਦੀ ਹੈ, ਉਹ ਤਕਰੀਬਨ ਹੀ ਖਤਮ ਹੋ ਗਈ। ਜਿਹੜਾ ਖਰਚਾ ਹੈ ਉਹ ਅਲੱਗ ਹੈ, ਠੀਕ ਹੈ। ਉੱਪਰ ਇਸ ਟਾਈਮ ਤੀਹ ਹਜ਼ਾਰ ਦੇ ਕਰੀਬ ਖਰਚਾ ਹੋ ਚੁੱਕਿਆ, ਜਿਹੜਾ ਖਤਮ ਮਤਲਬ ਕਿ ਉਹ ਆਪਦੇ ਜੇਬ ਵਿੱਚੋਂ ਗਿਆ। ਇਹ ਤੋਂ ਬਾਅਦ ਕੋਈ ਮਿਲਣ ਦੀ ਕੋਈ ਸੰਭਾਵਨਾ ਵੀ ਨਹੀਂ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਇੱਥੇ ਜੀ?
ਅਜੇ ਤੱਕ ਸਰ ਕੋਈ ਵੀ ਨਹੀਂ ਪਹੁੰਚਿਆ ਜੀ।
ਕਿੰਨੇ ਦਿਨ ਹੋ ਗਏ ਪਾਣੀ ਆਏ ਨੂੰ ਜੀ?
ਪਾਣੀ ਆਏ ਨੂੰ ਅੱਜ ਪੰਜ ਦਿਨ ਦੇ ਕਰੀਬ ਹੋ ਗਏ ਜੀ।
ਕਿਸੇ ਤਰ੍ਹਾਂ ਦੀ ਕੋਈ ਪ੍ਰਸ਼ਾਸਨ ਵੱਲੋਂ ਸਹਾਇਤਾ ਵੀ ਭੇਜੀ ਗਈ ਹੋਵੇ?
ਨਹੀਂ ਸਰ, ਅਜੇ ਤੱਕ ਤਾਂ ਨਹੀਂ ਭੇਜੀ ਜੀ।
ਕਿਹੜੀ ਕਿਹੜੀ ਸਹਾਇਤਾ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿੱਦਾਂ ਜਿਹੜੇ ਨੀਵੇਂ ਏਰੀਏ, ਸਭ ਤੋਂ ਪਹਿਲਾਂ ਤਾਂ ਪਸ਼ੂਆਂ ਦਾ ਚਾਰਾ ਵੀ ਇੱਧਰ ਚਾਹੀਦਾ, ਠੀਕ ਆ, ਫਿਰ ਖਾਣ ਪੀਣ ਦੀਆਂ ਚੀਜ਼ਾਂ, ਫਿਰ ਕਿਸ਼ਤੀਆਂ, ਬੋਟ ਵਗੈਰਾ। ਪਰ ਸਭ ਤੋਂ ਵੱਡੀ ਜਿਹੜੀ ਮੰਗ ਸੀ ਵੀ ਇਹਨੂੰ ਅੱਜ ਤੋਂ ਛੇ ਮਹੀਨੇ ਪਹਿਲਾਂ, ਦੇਖੋ ਪਾਣੀ ਹਰ ਸਾਲ ਆਉਣ ਦੀ ਸੰਭਾਵਨਾ ਹੈ ਕਿਉਂਕਿ ਬੱਦਲ ਪਿੱਛੇ ਫਟ ਰਹੇ, ਇਹਨੂੰ ਜੋੜਿਆ ਜਾਣਾ ਚਾਹੀਦਾ ਸੀ। ਮੇਨ ਸੜਕ ਹੀ ਉੱਚੀ ਹੋ ਜਾਂਦੀ ਵੀ ਜਿਹਦੇ ਨਾਲ ਆਮ ਲੋਕ ਨੂੰ ਆਉਣਾ ਜਾਣਾ ਬਹੁਤ ਸੌਖਾ ਹੋ ਜਾਣਾ ਸੀ ਸ਼ਹਿਰ ਨਾਲ, ਜੋ ਇਹਦੇ ਨਾਲ ਉਹਨੂੰ ਬੱਚਿਆਂ ਦੀ ਪੜ੍ਹਾਈ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।